ਤੁਸੀਂ ਕਿਹਾ ਕਿ ਓਪੋਨੈਂਟਸ ਦੇ ਨਾਲ ਵੀ ਮੇਰੀ ਦੋਸਤੀ ਰਹੀ ਹੈ, ਦਲਵੀਰ ਨਾਲ ਵੀ ਤੁਹਾਡਾ ਚੰਗਾ ਪਿਆਰ ਸੀ।
ਵਾਹ,
ਕਿਹੜੇ ਕਿਹੜੇ ਆੜੀ ਤੁਹਾਡੇ ਯੂਨੀਵਰਸਿਟੀ 'ਚ ਜਿਹੜੇ ਅੱਜ ਵੀ ਤੁਹਾਡੇ ਮਿੱਤਰ ਹੈਗੇ ਆ?
ਦਲਵੀਰ ਨਾ, ਦਲਵੀਰ ਦੀ Admission ਮੈਂ ਕਰਾਈ ਆ, ਉਹ ਭਾਵੇਂ ਪੁੱਛ ਲਿਓ ਤੁਸੀਂ, ਆਪਣਾ ਛੋਟਾ ਵੀਰ ਹੈ।
ਅੱਛਾ, ਹਾਂ
ਦਲਵੀਰ ਐਸਡੀ ਕਾਲਜ ਪ੍ਰਧਾਨ ਸੀ, ਯੂਨੀਵਰਸਿਟੀ ਆਇਆ ਤੇ ਇਹ ਮੇਰੇ ਕੋਲ ਰਿਹਾ ਇੱਕ ਮਹੀਨਾ ਮੇਰੇ ਕਮਰੇ 'ਚ।
ਹਾਂ ਹਾਂ
ਇਹਨੇ ਜਿਹੜਾ ਅਸੀਂ ਗਾਈਡੈਂਸ ਟੈਂਟ ਲਾਉਂਦੇ ਸੀ ਨਾ, ਉਹ ਤੇ ਦਲਵੀਰ ਇੱਕ ਮਹੀਨਾ ਮੇਰੇ ਨਾਲ ਹੀ ਬੈਠਾ ਹੈ।
ਅੱਛਾ।
ਤੇ ਉਹ ਸੁਭਾਅ ਕਰਕੇ ਕਹਿੰਦਾ ਹੈ, ਉਹ ਸੋਪੂ ਦਾ ਸੀ ਕਾਲਜ, ਇੱਥੇ ਮੇਰੇ ਨਾਲ ਕਹਿੰਦਾ ਬਾਈ ਜੀ ਤੁਸੀਂ ਵਧੀਆ ਬੰਦੇ ਹੋ, ਮਤਲਬ ਇਸ ਕਰਕੇ ਇੱਜ਼ਤ ਮਾਨ ਕਰਦੇ ਸੀ ਮੁੰਡੇ।
ਹਾਂ ਹਾਂ
ਇਹਦੀ Admission ਨਹੀਂ ਹੋਈ ਫਿਲਾਸਫੀ ਡਿਪਾਰਟਮੈਂਟ 'ਚ, ਮੈਨੂੰ ਯਾਦ ਹੈ।
ਹੂੰ
ਤੇ ਅਸੀਂ ਫਿਰ ਉਹ Admission ਦੀ ਬਹੁਤ ਕੁਝ ਜਦੋਜਹਿਦ ਕੀਤੀ। ਉਹ ਮੰਨਦਾ ਉਹ ਮੰਨਦਾ ਇਸ ਗੱਲ ਨੂੰ, ਹਾਂ, ਪਰ ਉਹ ਦੇਖੋ ਪਰਸਨਲ ਰਿਲੇਸ਼ਨ ਆਪਣੇ ਥਾਂ, ਪਰ ਉਹ ਮੁੰਡੇ ਨੇ ਮਿਹਨਤ ਕਰਕੇ ਆਪਣੀ ਜਗ੍ਹਾ ਬਣਾਈ ਹੈ, ਇਹ 'ਚ ਕੋਈ ਦੋ ਰਾਏ।
ਅੱਛਾ। ਉਦੋਂ ਫਿਰ ਤੁਸੀਂ ਤੁਹਾਡੇ ਕਹਿੰਦੇ ਨਾ ਮੈਨੀਫੈਸਟ ਕਰਨਾ ਚਾਹੀਦਾ ਬੰਦੇ ਨੂੰ, ਤੁਹਾਡੇ ਚੇਤਿਆਂ 'ਚ ਸੁਪਨਿਆਂ 'ਚ ਆਹ ਦੌਰ ਸੀ ਵੀ ਮੈਂ ਐਮਪੀ ਬਣ ਜੂ ਯਾਰ, ਤੂੰ ਐਮਐਲਏ ਬਣ ਜਾਏਗਾ ਜਾਂ ਜਾਂ ਮੇਨ ਸਟ੍ਰੀਮ ਪੋਲਿਟਿਕਸ 'ਚ ਜਾਵਾਂਗੇ।
ਜਦੋਂ ਮੈਂ ਸੈਨੇਟ ਚ ਆਇਆ ਨਾ ਪਹਿਲੀ ਵਾਰ, ਮੈਂ ਸੋਢੀ ਸਾਹਿਬ ਯੂਨੀਵਰਸਿਟੀ ਦਾ ਸਟੂਡੈਂਟ ਵੀ ਸੀਗਾ ਦੋ ਹਜ਼ਾਰ ਚਾਰ ਚ, ਮੈਂ ਸਟੂਡੈਂਟ ਕਾਉਂਸਲ ਦਾ ਪ੍ਰੈਜ਼ੀਡੈਂਟ ਵੀ ਸੀ, ਮੈਂ ਗ੍ਰੈਜੂਏਟ ਕਨਸਟੀਟੂਐਂਸੀ ਚ ਸੈਨੇਟ ਮੈਂਬਰ ਵੀ ਬਣ ਗਿਆ ਸੀ, ਜਿਹਦੇ ਤੁਹਾਡੇ ਮੁਕਤਸਰ ਤੋਂ ਲੈ ਕੇ ਅਬੋਹਰ ਤੱਕ ਹਰ ਥਾਂ ਬੂਥ ਲੱਗਦੇ ਆ, ਤਿੰਨ ਚਾਰ ਲੱਖ ਵੋਟਰ ਆ ਉਹਦੇ।
ਹੂੰ ਹੂੰ ਠੀਕ ਹੈ। ਅੱਛਾ। ਹਾਂ
ਤੇ ਅਸੀਂ ਉਹ ਇਲੈਕਸ਼ਨ ਵੀ ਲੜ ਲਿਆ ਐਂ ਖਾਸਿਆ ਸੀ ਜੀ, ਲਿੰਕ ਸੀਗੇ ਨਾ, ਮਤਲਬ ਕੋਈ ਸਾਡੇ ਕੋਲ ਪੈਸੇ ਪੂਸੇ ਤੇ ਹੁੰਦੇ ਨਹੀਂ ਸੀ, ਪਰ ਸਾਡੇ ਦੋਸਤ ਬਹੁਤ ਸੀ।
ਅੱਛਾ। ਹਾਂ, ਦੋਸਤ ਦੋਸਤੀ ਤੇ ਮੈਨੂੰ ਗੱਲ ਯਾਦ ਆ ਗਈ ਤੁਹਾਡੀ ਤੁਹਾਡੀ ਬਾਈ ਬੱਬੂ ਮਾਨ ਹੋਰਾਂ ਦੇ ਨਾਲ ਬੜੀ ਗੂੜੀ ਦੋਸਤੀ ਹੈ।
ਉਹ ਵੀ ਮੈਂ ਮਾਨ ਸਾਹਿਬ ਨਾਲ, ਹਾਂ ਮਾਨ ਸਾਹਿਬ ਨਾਲ ਪਿਆਰ ਹੈ।
ਹਾਂ, ਤੇ ਇਹ ਇਹ ਤੁਹਾਡੀ ਪਹਿਲ ਪਹਿਲੀ ਮੁਲਾਕਾਤ ਮਾਨ ਸਾਹਿਬ ਨਾਲ ਕਿਵੇਂ ਹੁੰਦੀ?
ਮਤਲਬ ਇਸ ਤਰ੍ਹਾਂ ਹੈ, ਮਾਨ ਸਾਹਿਬ ਮੇਰੇ ਤੋਂ ਤਾਂ ਸੀਨੀਅਰ ਰਹੇ ਆ, ਪੁਰਾਣੇ ਆ ਯੂਨੀਵਰਸਿਟੀ ਦੇ, ਲੇਕਿਨ ਕੁਝ ਸਾਡੇ ਕਾਮਨ ਫਰੈਂਡ ਹੈ। ਮੇਰਾ ਇੱਕ ਦੋਸਤ ਹੈ ਸੁਖਜਿੰਦਰ ਨਾ, ਉਹ ਹੈਗਾ ਕੈਨੇਡਾ, ਉਹ ਤੇ ਬੱਬੂ ਇਕੱਠੇ ਕਲਾਸਮੇਟ ਹੈ, ਉਹ ਕਲਾਸਮੇਟ ਰਹੇ ਆ ਸ਼ੁਰੂ ਤੋਂ ਸਕੂਲ ਚ ਖੰਟ।
ਹੂੰ ਅੱਛਾ। ਹੂੰ
ਸੁਖਜਿੰਦਰ ਜਿਹੜਾ ਹੈ ਉਹ ਆਪਣੇ ਭਰਾ ਵਰਗਾ ਹੀ ਆ ਮੇਰੇ। ਹੁਣ ਇਲੈਕਸ਼ਨ ਚ ਵੀ ਸਪੈਸ਼ਲ ਤਿੰਨ ਮਹੀਨੇ ਲਾ ਕੇ ਗਿਆ ਇੱਥੇ ਆ ਕੇ, ਤੇ ਉਸ ਕਰਕੇ ਬੱਬੂ ਨਾਲ ਮਨ ਪ੍ਰੇਮ ਬਣ ਗਿਆ।
ਠੀਕ ਹੈ ਠੀਕ ਹੈ।
ਉਹ ਫਿਰ ਚਲੋ ਕੁਦਰਤੀ ਯੂਨੀਵਰਸਿਟੀ ਦੀ ਐਫੀਲੀਏਸ਼ਨ ਹੋ ਜਾਂਦੀ ਆ, ਉਹ ਹੁੰਦੇ ਜਾਂਦੇ, ਇੱਕ ਉਹਦਾ ਵੀ ਸੁਭਾਅ ਵੀ ਇਦਾਂ ਦਾ, ਉਹ ਆ ਜਾਂਦਾ ਸੀ ਸਾਡੇ ਕੋਲ ਹੋਸਟਲ, ਐ ਮਨ ਪ੍ਰੇਮ ਬਣ ਗਿਆ।
ਹਾਂ, ਅੱਛਾ। ਮੇਰੇ ਕੋਲ ਤੁਸੀਂ ਫੋਟੋਆਂ ਦੀ ਗੱਲ ਕੀਤੀ ਆ, ਮੇਰੇ ਕੋਲ ਵੀ ਕੁਝ ਫੋਟੋਜ਼ ਹੈਗੀਆਂ, ਇਹ ਰਾਈਟ ਸਲਾਈਡ ਕਰਕੇ ਦੱਸਦੇ ਜਾਓ ਸਾਨੂੰ ਕਿਹੜੀਆਂ ਕਿਹੜੀਆਂ ਤੇ ਕੀ ਕੀ ਹੋ ਰਿਹਾ।
ਇਹ ਇਹ ਸਾਡੀ ਓਥ ਟੇਕਿੰਗ ਸੈਰੇਮਨੀ ਹੈ ਜੀ ਦੂਸਰੀ ਵਾਰ ਦੀ।
ਅੱਛਾ।
ਇਹ ਡਾਕਟਰ ਨਿਰਮਲ ਸਿੰਘ ਹੈ ਡੀ ਐਸ ਡਬਲਯੂ, ਇਹ ਬੀਬੀ ਜਗੀਰ ਕੌਰ ਜੀ ਦੇ ਬ੍ਰਦਰ ਹੈ, ਰੀਅਲ ਬ੍ਰਦਰ।
ਹਾਂ, ਅੱਛਾ, ਠੀਕ, ਅੱਛਾ ਜੀ।
ਹਾਂ, ਡਾਕਟਰ ਨਿਰਮਲ ਸਿੰਘ ਇਹ ਡੀਨ ਹੁੰਦੇ ਸੀ। ਤੇ ਆਹ ਸਾਡੇ ਸਟੂਡੈਂਟ ਕਾਉਂਸਲ ਦਾ ਆਫਿਸ ਹੈ ਫੋਚੋ।
ਹਾਂ ਹਾਂ, ਮੈਂ ਲਾ ਦੂੰਗਾ ਜੀ ਉੱਥੇ, ਕੋਈ ਗੱਲ ਨਹੀਂ।
ਹਾਂ, ਇਹ ਸਟੂਡੈਂਟ ਕਾਉਂਸਲ ਦਾ ਆਫਿਸ ਹੈ ਜਿਹਦੇ ਸਾਡੇ ਸਾਰੇ ਪਾਰਟੀ ਆਪਣੀ ਟੀਮ ਦੇ ਬੰਦੇ ਬੈਠੇ ਆ।
ਹਾਂ, ਠੀਕ ਹੈ।
ਤੇ ਆ ਮੈਂ ਇੱਕ ਵਾਰ ਮੈਨੂੰ ਡੇਂਗੂ ਹੋ ਗਿਆ ਸੀ, ਜਿਹੜਾ ਮੁੱਛਾਂ ਵਾਲਾ ਫੋਟੋ ਹੈ ਨਾ, ਇਹ ਫੈਕਲਟੀ ਹਾਊਸ ਗੈਸਟ ਹਾਊਸ ਹੈ ਯੂਨੀਵਰਸਿਟੀ।
ਅੱਛਾ ਅੱਛਾ।
ਮੈਂ ਬੜਾ ਬਿਮਾਰ ਰਿਹਾ ਸੀ ਪਹਿਲਾਂ ਸੋਲਾਂ ਸੈਕਟਰ ਹਸਪੀਟਲ, ਫਿਰ ਮੈਂ ਦਸ ਕੁ ਦਿਨ ਉੱਥੇ।
ਹੂੰ
ਇਹ ਉੱਥੋਂ ਦੀ ਗੈਸਟ ਹਾਊਸ ਦੀ ਹੈ। ਮੈਂ ਬੜਾ ਆਹ ਫੋਟੋ ਬਹੁਤ ਪਾਪੂਲਰ ਹੋਇਆ ਸੀ, ਜਿਹਦੇ ਕਰਕੇ ਮੈਨੂੰ ਸੁਖਬੀਰ ਬਾਦਲ ਜੀ ਨੇ ਹੀ ਬੁਲਾਇਆ ਸੀ, ਜਿੱਥੇ ਪੁਲਿਸ ਚੱਕ ਕੇ ਲੈ ਕੇ ਜਾ ਰਹੀ ਹੈ।
ਠੀਕ ਹੈ। ਅੱਛਾ। ਹਾਂ,
ਇਹ ਇਹ ਸ਼ਾਇਦ ਟਾਈਮਸ ਆਫ ਇੰਡੀਆ ਨੇ ਲਾਇਆ ਸੀ।
ਅੱਛਾ ਜੀ।
ਇਹ ਐ ਹੋਇਆ ਸੀ ਸੋਢੀ ਸਾਹਿਬ, ਕੁੜੀਆਂ ਦੇ ਹੋਸਟਲ ਨਾ ਇੱਕ ਵਾਰਡਨ ਦੇ ਖਿਲਾਫ ਸਟ੍ਰਾਈਕ ਹੋਈ ਸੀ, ਤੇ ਸਰੋਜਨੀ ਹੋਸਟਲ 'ਚ।
ਹਾਂ,
ਤੇ ਉਸ ਉਸ ਸਟ੍ਰਾਈਕ ਨੂੰ ਮੈਂ, ਸੌਰੀ, ਮੈਂ ਲੀਡ ਕੀਤਾ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ।
ਭੁੱਖ ਹੜਤਾਲ ਤੇ ਬਹਿ ਗਏ ਸੀ ਅਸੀਂ, ਤੇ ਫਿਰ ਚੌਥੇ ਪੰਜਵੇਂ ਦਿਨ ਪੁਲਿਸ ਸਾਨੂੰ ਚੱਕ ਕੇ ਲੈ ਗਈ ਸੀ ਜ਼ਬਰਦਸਤੀ।
ਹਾਂ। ਅੱਛਾ।
ਤੇ ਵਾਰਡਨ ਤੇ ਪਰ ਉਹ ਲਿਖਿਆ ਹੋਣਾ ਵਾਰਡਨ ਆਊਟ, ਹਾਂ ਵਾਰਡਨ ਆਊਟ, ਫਾ ਮੈਨੂੰ ਚਸ਼ਮਾ ਲਾਉਣਾ ਪੈਂਦਾ, ਫਾਸਟ ਟੈਗ ਸਟਿਲ ਔਨ।
ਠੀਕ ਹੈ।
ਤੇ ਇਹ ਉਹ ਫੋਟੋ ਆ ਜਦੋਂ ਪੁਲਿਸ ਚੱਕ ਕੇ ਲੈ ਗਈ। ਇਹ ਫੋਟੋ ਨਾ ਸੁਖਬੀਰ ਜੀ ਨੇ ਹੀ ਵੇਖੀ ਸੀ, ਉਹਨਾਂ ਨੇ ਮੈਨੂੰ ਬੁਲਾਇਆ ਸੀ ਇੱਕ ਵਾਰ ਇਹ ਫੋਟੋ ਵੇਖ ਕੇ।
ਅੱਛਾ। ਅੱਛਾ।
ਸਾਡੇ ਢੋਲ ਸਾਹਿਬ ਹੁੰਦੇ ਆ, ਐਸਜੀਪੀਸੀ ਮੈਂਬਰ, ਡੈਥ ਹੋ ਗਈ, ਜਿਹੜੇ ਲਾਡੀ ਢੋਸ ਹੈ ਨਾ ਜਿਹੜਾ ਐਮਐਲਏ, ਇਹਨਾਂ ਦੇ ਫਾਦਰ, ਇਹ ਮੇਰੇ ਪੁਰਾਣੇ ਮਤਲਬ ਪਿਆਰ ਆ, ਸਾਡਾ ਪਰਿਵਾਰ ਹੀ ਇੱਕ ਦੋਸਤ ਹੈ।
ਹਾਂਜੀ, ਲਾਡੀ ਢੋਸ। ਆ ਲਾਡੀ ਵੀ ਤੁਹਾਡਾ ਪੁਰਾਣਾ ਆੜੀ ਹੈ। ਠੀਕ ਹੈ।
ਅੰਕਲ ਦੇ ਥਰੂ ਫਿਰ ਸੁਖਬੀਰ ਜੀ ਨੇ ਮੈਨੂੰ ਬੁਲਾਇਆ ਵੀ ਯਾਰ ਇਹ ਮੁੰਡਾ ਬਹੁਤ ਮਤਲਬ ਐਕਟਿਵ ਹੈ, ਆਹ ਫੋਟੋ ਬੜੀ ਪਾਪੂਲਰ।
ਅੱਛਾ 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 ਅੱਛਾ।
ਇਹ ਫੋਟੋ ਆ ਜਿਹੜੀ, ਇਹ ਅਸੀਂ ਜੇਲ੍ਹ ਚੋਂ ਆਏ ਆ ਬਾਹਰ, ਇਹ ਬੜੈਲ ਜੇਲ੍ਹ ਦੇ ਬਾਹਰ ਦੀ ਆ।
ਇਹ ਕਿਵੇਂ ਗਏ ਸੀ? ਕਿਵੇਂ ਗਏ ਸੀ ਜੇਲ੍ਹ ਯਾਤਰਾ ਤੇ?
ਇਹ ਇੱਕ ਵਾਰ ਯੂਨੀਵਰਸਿਟੀ ਇੱਕ ਸੌ ਚੁਤਾਲੀ ਲਾਤੀ ਵਾਈਸ ਚਾਂਸਲਰ ਨੇ, ਮੈਥ ਡਿਪਾਰਟਮੈਂਟ ਦੇ ਸਟੂਡੈਂਟ ਦਾ ਧਰਨਾ ਕੁਝ ਇਸ਼ੂ ਸੀ, ਅਸੀਂ ਜੀ ਉੱਥੇ ਸਟ੍ਰਾਈਕ ਕਰਤੀ ਤੇ ਉਨਤਾਲੀ ਬੱਚੇ ਇਨਕਲੂਡਿੰਗ, ਜਿਨ੍ਹਾਂ ਚੋਂ ਲੀਡਰ ਤੇ ਇੱਕ ਦੋ ਹੀ ਹੋਵਾਂਗੇ ਅਸੀਂ, ਮੈਂ ਸੀਗਾ, ਇੱਕ ਦੋ ਹੋਰ ਮੇਰੀ ਟੀਮ ਦੇ, ਬਾਕੀ ਸਾਰੇ ਜਿਹੜੇ ਪੜ੍ਹਨ ਲਿਖਣ ਵਾਲੇ ਸਟੂਡੈਂਟ ਚੱਕ ਕੇ ਜੇਲ੍ਹ 'ਚ ਮਾਰੇ।
ਹਾਂ। ਹੂੰ। ਹੂੰ।
ਦੋ ਦਿਨ ਰਹੇ ਸੀ ਸਟੂਡੈਂਟ, ਪਰ ਉਦੋਂ ਸਾਡੇ ਕੋਲ ਉਦੋਂ ਨਾ ਆਰਸੀਆਂ ਨਾਲ ਜ਼ਮਾਨਤ ਹੁੰਦੀ ਸੀ, ਲੋਕਲ ਆਰਸੀ ਦੇਣੀ ਪੈਂਦੀ ਹੈ ਨਾ, ਹੁਣ ਚਾਲੀ ਆਰਸੀ ਕਿੱਥੋਂ ਲਈਏ?
ਅੱਛਾ। ਅੱਛਾ। ਹਾਂ ਹਾਂ ਹਾਂ। ਬਿਲਕੁਲ।
ਫਿਰ ਦੋਸਤਾਂ ਨੂੰ ਕਹਿਣਾ ਵੀ ਕਿਸੇ ਦੀ ਗੱਡੀ ਦੀ, ਕਿਸੇ ਦੀ ਸਕੂਟਰ ਦੀ। ਪਰ ਮੇਰੀ ਜ਼ਮਾਨਤ ਤੇ ਅੱਠਵੇਂ ਦਿਨ ਹੋਈ ਸੀ, ਪਰ ਬੱਚਿਆਂ ਦੀ ਅਸੀਂ ਕਰਾਉਣੀ ਸ਼ੁਰੂ ਕਰਤੀ। ਇਹ ਬੜੈਲ ਜੇਲ੍ਹ ਦੇ ਬਾਹਰ ਦੀ ਫੋਟੋ ਆ, ਇਹ ਮੋਸਟ ਪ੍ਰੋਬਬਲੀ ਇੰਡੀਅਨ ਐਕਸਪ੍ਰੈਸ ਦੀ ਫੋਟੋ ਹੋਊਗੀ।
ਠੀਕ ਹੈ।
ਇਹ ਇਸ ਤਰ੍ਹਾਂ ਆ ਤੁਹਾਡੇ ਸਾਰਿਆਂ ਫੋਟੋਆਂ ਦੇ ਪਿੱਛੇ ਹਿਸਟਰੀ ਹੈ।
ਓਕੇ। ਯੂਨੀਵਰਸਿਟੀ ਨੂੰ ਕਿਵੇਂ ਚੇਤੇ ਕਰਦੇ ਹੋ?
ਦੇਖੋ ਸੋਢੀ ਸਾਹਿਬ, ਮੈਂ ਤਾਂ ਬੜੇ ਸਧਾਰਨ ਮਤਲਬ ਪਰਿਵਾਰ ਚੋਂ ਆਇਆ, ਮਤਲਬ ਬਹੁਤ ਹੀ, ਮਤਲਬ ਸਾਡੇ ਤੇ ਖਾਨਦਾਨ ਚੋਂ ਕਿਸੇ ਨੇ ਚੰਡੀਗੜ੍ਹ ਨਹੀਂ ਵੇਖਿਆ ਸੀ, ਐਵੇਂ ਸਿੱਧੀ ਜੀ ਗੱਲ ਜਿਹੜੀ। ਤੇ ਪੰਜਾਬ ਯੂਨੀਵਰਸਿਟੀ ਨੇ ਹੀ ਜਿੰਨਾ ਕੁਝ ਸਿਖਾਇਆ, ਮਤਲਬ ਹਾਲਾਤ ਇਹ ਸੀ ਕਿ ਚਲੋ ਹੁਣ ਤੇ ਮਹਾਰਾਜ ਦੀ ਕਿਰਪਾ ਹੈ, ਜਦੋਂ ਮੈਂ ਪਹਿਲੇ ਸਾਲ ਪ੍ਰਧਾਨ ਬਣਿਆ, ਮੈਨੂੰ ਅੰਗਰੇਜ਼ੀ ਦਾ ਅਖਬਾਰ ਵੀ ਪੜ੍ਹਨਾ ਨਹੀਂ ਆਉਂਦਾ ਸੀ।
ਹੂੰ।
ਮੇਰਾ ਇੱਕ ਦੋਸਤ ਹੁੰਦਾ ਯੋਗੇਸ਼ ਗੋਇਲ ਐਡਵੋਕੇਟ, ਡੈਥ ਹੋ ਗਈ, ਬੜਾ ਮੇਰਾ ਖਾਸ ਭਰਾ ਸੀਗਾ ਮੇਰਾ, ਉਹ ਖਰੜ ਤੋਂ। ਉਹ ਮੈਨੂੰ ਰੋਜ਼ ਸਵੇਰੇ ਖਬਰਾਂ, ਮੈਂ ਉਹਨੂੰ ਕਹਿਣਾ ਕੀ ਲਿਖਿਆ, ਇਹਦਾ ਮਤਲਬ ਕੀ ਹੈ। ਚਲੋ ਮੈਂ ਮਿਹਨਤ ਕੀਤੀ, ਯੂਨੀਵਰਸਿਟੀ ਨੇ ਸਿਖਾਇਆ, ਪਰ ਮੇਰੀ ਖੁਸ਼ਕਿਸਮਤੀ ਰਹੀ ਯੂਨੀਵਰਸਿਟੀ ਚੰਗੇ ਦੋਸਤ ਮਿਲੇ, ਕੋਈ ਰਿਸ਼ਤੇਦਾਰ ਨਹੀਂ ਸੀ ਆਪਣਾ ਇੱਥੇ, ਸਭ ਦੋਸਤ, ਕੋਈ ਪੈਸਾ ਨਹੀਂ ਅੱਜ ਤੱਕ ਆਪਣੇ ਪੱਲਿਓਂ ਲੱਗਿਆ, ਇਨਕਲੂਡਿੰਗ ਲੋਕ ਸਭਾ ਦਾ ਇਲੈਕਸ਼ਨ ਦੋਸਤਾਂ ਨੇ ਲਾਏ ਆ।
ਹੂੰ। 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 ਹੂੰ।
ਫਿਰ ਸੈਨੇਟ 'ਚ ਮੈਨੂੰ ਬਹੁਤ ਚੰਗੇ ਬੰਦੇ ਮਿਲੇ। ਜਿਹੜੀ ਤੁਸੀਂ ਪਾਰਲੀਮੈਂਟ ਦੀ ਗੱਲ ਕੀਤੀ ਸੀ ਨਾ, ਪੰਜਾਬ ਯੂਨੀਵਰਸਿਟੀ ਦਾ ਸੈਨੇਟ ਬਹੁਤ ਸ਼ਾਨਦਾਰ ਹਾਊਸ ਹੈ, ਜਿਹਦੇ 'ਚ ਸਾਰੇ ਇੰਟੈਲੈਕਚੁਅਲ ਲੋਕ, ਚਾਹੇ ਵਾਈਸ ਚਾਂਸਲਰ ਹੋਣ, ਜੱਜ ਹੋਣ, ਪ੍ਰੋਫੈਸਰ ਹੋਣ, ਚੰਗੇ ਲੋਕ ਹੁੰਦੇ ਉਹਦੇ 'ਚ।
ਹੂੰ। ਜੀ।
ਬੜਾ ਕਮਾਲ ਦਾ ਹਾਊਸ ਹੈ, ਜਿਹਨੂੰ ਹੁਣ ਬੀਜੇਪੀ ਖਤਮ ਕਰਨਾ ਚਾਹੁੰਦੀ ਹੈ। ਉਸ ਹਾਊਸ ਜਦੋਂ ਮੈਂ ਜਾ ਕੇ ਬੈਠਾ, ਉਦੋਂ ਮੈਨੂੰ ਇੱਕ ਉਦੋਂ ਮੈਨੂੰ ਇਹ ਮਨ ਚ ਹੁੰਦਾ ਸੀ ਮੈਂ ਲੋਕ ਸਭਾ ਜਾਣਾ ਚਾਹੁੰਦਾ। ਉਦੋਂ ਮੇਰੇ ਮਨ ਚ ਹੁੰਦਾ ਸੀ ਵੀ ਮੈਨੂੰ ਮੌਕਾ ਕਿਤੇ ਮਿਲਿਆ ਤਾਂ ਮੈਂ ਲੋਕ ਸਭਾ ਜਾਊਂਗਾ।
ਅੱਛਾ।
ਮਹਾਰਾਜ ਨੇ ਉਹ ਸੁਣੀ।